ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 19 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਵਰਣ ਵੰਡ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ। ਅੱਜ ਉਸ ਤੇ ਅਸੀਂ ਆਖਰੀ ਭਾਗ ਤੇ ਪਹੁੰਚ ਗਏ ਹਾਂ ਔਰ ਮੈਂ ਸਮਝਦਾ ਜੋ ਅੱਜ ਅਸੀਂ ਆਖਰੀ ਭਾਗ 'ਚ ਵਿਚਾਰਨ ਲੱਗੇ ਹਾਂ, ਇਹ ਸਾਰਿਆਂ ਤੋਂ ਜ਼ਿਆਦਾ ਮਹੱਤਵਪੂਰਨ ਹੈ। ਇੱਕ ਗੱਲ ਇਹ ਸਮਝ ਲਈ ਕਿ ਇਹ ਇੱਕ ਬੜਾ ਸਾਜ਼ਿਸ਼ੀ ਭਰਮਜਾਲ ਹੈ ਜਿਹੜਾ ਫੈਲਾਇਆ ਗਿਆ ਮਨੁੱਖਤਾ ਦੇ ਇੱਕ ਵੱਡੇ ਹਿੱਸੇ ਨੂੰ ਆਪਣਾ ਮਾਨਸਿਕ ਗੁਲਾਮ ਬਣਾ ਕੇ ਰੱਖਣ ਵਾਸਤੇ। ਜੇ ਇਹ ਸਾਜ਼ਿਸ਼ੀ ਭਰਮਜਾਲ ਹੈ ਤੇ ਇਹਨੂੰ ਤੋੜਨਾ ਚਾਹੀਦਾ, ਜ਼ਰੂਰ ਟੁੱਟਣਾ ਚਾਹੀਦਾ। ਇਹਨੂੰ ਕਿਵੇਂ ਤੋੜਿਆ ਜਾ ਸਕਦਾ ਹੈ? ਅੱਜ ਦਾ ਇਹ ਵਿਸ਼ਾ ਹੈ, ਇਸ ਜਾਤ ਪਾਤ ਊਚ ਨੀਚ ਦੇ ਸਾਜ਼ਿਸ਼ੀ ਭਰਮਜਾਲ ਨੂੰ ਕਿਵੇਂ ਤੋੜਿਆ ਜਾ ਸਕਦਾ ਹੈ? ਅਸਲ ਦੇ ਵਿੱਚ ਸਾਨੂੰ ਇਹ ਦੇਖਣਾ ਪਏਗਾ ਕਿ ਇਹ ਵੱਧ ਕਿਵੇਂ ਰਿਹਾ। ਇੱਕ ਭਰਮਜਾਲ ਹੈ, ਫਿਰ ਇੰਜ ਸਮਾਜ ਦੇ ਵਿੱਚ ਫੈਲਿਆ ਹੋਇਆ, ਪੁਸ਼ਤਾਂ ਦਰ ਪੁਸ਼ਤਾਂ ਚੱਲਿਆ ਆ ਰਿਹਾ। ਸਾਡੀ ਮਾਨਸਿਕਤਾ ਦੇ ਵਿੱਚ ਇਹਨੂੰ ਵਾੜ ਦਿੱਤਾ ਗਿਆ। ਖਾਸ ਤੌਰ ਤੇ ਜਿਹੜਾ ਬ੍ਰਾਹਮਣੀ ਸਮਾਜ ਹੈ, ਉਹਦੇ ਵਿੱਚ ਚਾਹੇ ਬ੍ਰਾਹਮਣ ਹੈ, ਚਾਹੇ ਖੱਤਰੀ ਹੈ, ਭਾਵੇਂ ਸ਼ੂਦਰ ਹੈ, ਭਾਵੇਂ ਵੈਸ਼ ਹੈ, ਜਨਮ ਤੋਂ ਜਿਸ ਵੇਲੇ ਬੱਚਾ ਘਰ 'ਚ ਜੰਮਦਾ ਹੈ ਤੇ ਉਸ ਮਾਹੌਲ 'ਚ ਜੰਮਦਾ, ਉਹ ਗੱਲਾਂ ਜਿਹੜੀਆਂ ਉਹ ਸੁਣਦਾ ਆਪਣੇ ਬਾਰੇ, ਆਪਣੇ ਪਰਿਵਾਰ ਬਾਰੇ, ਆਪਣੇ ਸਮਾਜ ਬਾਰੇ, ਇਹੀ ਸੁਣਦਾ ਕਿ ਅਸੀਂ ਇਸ ਜ਼ਾਤ ਦੇ ਹਾਂ। ਜੇ ਉਹ ਬ੍ਰਾਹਮਣ ਕੋਲ 'ਚ ਹੈ ਤੇ ਉਹਦੇ ਮਨ 'ਚ ਮਾਨਸਿਕਤਾ ਪੈ ਜਾਂਦੀ ਹੈ ਕਿ ਅਸੀਂ ਉੱਚੇ ਹਾਂ। ਜੇ ਖੱਤਰੀ ਹੈ ਤੇ ਉਹਦੇ ਤਾਂ ਮਾਨਸਿਕਤਾ ਪੈ ਜਾਂਦੀ ਹੈ ਅਸੀਂ ਵੀ ਉੱਚੇ ਹਾਂ, ਪਰ ਅਸੀਂ ਬ੍ਰਾਹਮਣ ਤੋਂ ਨੀਵੇਂ ਹਾਂ ਕਿਉਂਕਿ ਅਸੀਂ ਉਹਦੀ ਪੂਜਾ ਕਰਨੀ ਹੈ। ਇਸ ਤਰ੍ਹਾਂ ਹੀ ਸ਼ੂਦਰ ਦੇ ਮਨ ਦੇ ਵਿੱਚ ਬਚਪਨ ਤੋਂ, ਉਹਦੇ ਬੱਚੇ ਦੇ ਜਨਮ ਲੈਣ ਤੋਂ ਉਹਦੀ ਮਾਨਸਿਕਤਾ ਉਸ ਤਰ੍ਹਾਂ ਹੀ ਵਿਕਸਿਤ ਹੋ ਰਹੀ ਹੈ ਕਿ ਅਸੀਂ ਸ਼ੂਦਰ ਹਾਂ, ਅਸੀਂ ਘਟੀਆ ਹਾਂ, ਅਸੀਂ ਨੀਚ ਹਾਂ, ਅਸੀਂ ਦੂਜਿਆਂ ਦੀ ਸੇਵਾ ਕਰਨੀ ਹੈ, ਉਹਨਾਂ ਦਾ ਜ਼ੁਲਮ ਸਹਿਣਾ ਚੁੱਪ ਕਰਕੇ। ਇਹ ਤੇ ਮਾਨਸਿਕਤਾ। ਮੈਂ ਕਿਉਂ ਕਹਿ ਰਿਹਾ ਜ਼ੁਲਮ ਸਹਿਣਾ ਚੁੱਪ ਕਰਕੇ? ਅੱਜ ਅਸੀਂ ਸਮਾਜ ਵਿੱਚ ਵੇਖ ਰਹੇ ਹਾਂ ਦਲਿਤ ਵੀਰਾਂ ਦੀ ਕਿੰਨੀ ਗਿਣਤੀ ਹੈ, ਲੇਕਿਨ ਚੰਦ ਇੱਕ ਬੰਦੇ ਆਉਂਦੇ ਨੇ, ਉਹਨਾਂ ਦੇ ਜ਼ੁਲਮ ਢਾਹ ਕੇ ਚਲੇ ਜਾਂਦੇ ਨੇ, ਮਾਰ ਕੁੱਟ ਕੇ ਚਲੇ ਜਾਂਦੇ ਨੇ, ਉਹਨਾਂ ਦੇ ਧੀਆਂ ਭੈਣਾਂ ਦੀ ਪਤੀ ਕਰਕੇ ਚਲੇ ਜਾਂਦੇ ਨੇ ਔਰ ਉਹ ਆਪਣੀ ਤਕਦੀਰ ਸਮਝ ਕੇ ਸਹਿ ਲੈਂਦੇ ਨੇ ਕਿ ਸਾਡਾ ਕੰਮ ਤਾਂ ਇਹੀ ਹੈ। ਮਾਨਸਿਕਤਾ ਗੁਲਾਮ ਹੋਈ ਹੈ। ਉਸ ਮਾਨਸਿਕਤਾ ਨੂੰ ਤੋੜਨਾ ਪਏਗਾ, ਉਸ ਮਾਨਸਿਕਤਾ ਦੀ ਗੁਲਾਮੀ ਚੋਂ ਨਿਕਲਣਾ ਪਏਗਾ। ਕਿਵੇਂ ਨਿਕਲਾਂਗੇ? ਅੱਜ ਦਾ ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਨੇ, ਹਉਮੈ ਮੇਰਾ ਜਾਤ ਹੈ ਅਤ ਕ੍ਰੋਧ ਅਭਿਮਾਨ, ਬਦ ਮਰੈ ਤਾਂ ਜਾਤ ਜਾਏ, ਜੋਤੀ ਜੋਤ ਮਿਲੈ ਭਗਵਾਨ। ਹਉਮੈ ਮੇਰਾ ਜਾਤ ਹੈ ਅਤ ਕ੍ਰੋਧ ਅਭਿਮਾਨ, ਤਿੰਨ ਚੀਜ਼ਾਂ ਆਇਡੈਂਟੀਫਾਈ ਕੀਤੀਆਂ ਸਤਿਗੁਰੂ ਨੇ। ਇੱਕ ਤੇ ਹਉਮੈ, ਈਗੋ, ਅਹੰਕਾਰ, ਮੇਰਾ, ਪੋਜ਼ੈਸਿਵਨੈਸ, ਆਹ ਵੀ ਪਾ ਲਵਾਂ, ਉਹ ਵੀ ਪਾ ਲਵਾਂ, ਤ੍ਰਿਸ਼ਨਾ ਦਾ ਰੂਪ, ਤੇ ਤੀਜੀ ਜਾਤ। ਇਹ ਤਿੰਨੇ ਚੀਜ਼ਾਂ ਸਾਡੇ ਜੀਵਨ ਦੇ ਵਿੱਚ, ਮਨੁੱਖੀ ਜੀਵਨ ਦੇ ਵਿੱਚ ਕ੍ਰੋਧ ਤੇ ਅਭਿਮਾਨ ਪੈਦਾ ਕਰਦੀਆਂ ਨੇ। ਹਉਮੈ ਤੇ ਹੈ ਹੀ ਅਭਿਮਾਨ, ਫਿਰ ਮੇਰਾ, ਆਹ ਮੇਰਾ, ਉਹ ਮੇਰਾ, ਐਡੀ ਮੇਰੀ ਦੌਲਤ ਹੈ, ਐਡੇ ਮੇਰੇ ਘਰ ਨੇ, ਐਡਾ ਮੇਰਾ ਕਾਰੋਬਾਰ ਹੈ, ਐਡਾ ਮੇਰਾ ਅਹੁਦਾ ਹੈ, ਇਹ ਵੀ ਅਭਿਮਾਨ ਪੈਦਾ ਕਰਦਾ ਹੈ। ਔਰ ਅਭਿਮਾਨ ਦੇ ਵਿੱਚੋਂ ਕ੍ਰੋਧ ਪੈਦਾ ਹੁੰਦਾ ਹੈ, ਮਾਫ਼ ਕਰਨਾ, ਇਹ ਦੋਨੋਂ ਇਕੱਠੇ ਆਉਂਦੇ ਨੇ। ਫਿਰ ਹਉਮੈ ਆਉਂਦੀ ਹੈ ਤੇ ਕ੍ਰੋਧ ਨਾਲ ਆਉਂਦਾ ਹੈ। ਔਰ ਫਿਰ ਜਾਤ, ਮੇਰੀ ਜਾਤ ਹੈ, ਉੱਚੀ ਹੈ, ਮੈਂ ਇਸ ਜਾਤ ਦਾ। ਜਿਨ੍ਹਾਂ ਦੇ ਖਿਲਾਫ ਇਹ ਸਾਜ਼ਿਸ਼ੀ ਭਰਮ ਜਾਲ ਫੈਲਾਇਆ ਗਿਆ, ਜਿਨ੍ਹਾਂ ਨੂੰ ਗੁਲਾਮ ਬਣਾ ਕੇ ਰੱਖਣ ਲਈ, ਉਹ ਵੀ ਆਪਣੇ ਆਪ 'ਚ ਇਸ ਗੱਲ 'ਤੇ ਮਾਣ ਕਰਦੇ ਨੇ ਕਿ ਅਸੀਂ ਇਸ ਜਾਤ ਦੇ ਹਾਂ। ਉਹਨਾਂ ਦੇ ਵਿੱਚ ਵੀ ਆਪਣੀ ਜ਼ਾਤ ਪ੍ਰਤੀ ਕਿੰਨਾ ਕ੍ਰੋਧ ਹੁੰਦਾ ਹੈ ਕਿ ਜੇ ਉਹਨਾਂ ਦੀ ਜ਼ਾਤ ਖਿਲਾਫ ਕੋਈ ਗੱਲ ਕਰੇ। ਇਹ ਬੁਰਾਈ ਹੈ। ਹੁਣ ਕਿਵੇਂ ਇਹ ਤੋਂ ਛੁੱਟਿਆ ਜਾ ਸਕਦਾ ਹੈ? ਇਹ ਬਦੀ ਹੈ, ਬਦ ਮਰੇ ਤਾਂ ਜਾਤ ਜਾਏ, ਇਹ ਬਦੀ ਚਲੀ ਜਾਏ, ਇਹ ਵਿਕਾਰ ਚਲਾ ਜਾਏ, ਇਹ ਹੀਨ ਭਾਵਨਾ ਚਲੀ ਜਾਏ, ਇਹ ਮੰਦ ਭਾਵਨਾ ਜਿਹੜੀ ਸਾਡੇ ਜੀਵਨ ਦੇ ਵਿੱਚ ਪੱਕੀ ਹੋ ਗਈ ਹੈ ਉਹ ਚਲੀ ਜਾਏ, ਤੇ ਉਸ ਅਕਾਲ ਪੁਰਖ ਦੇ ਨਾਲ ਮਿਲਾਪ ਹੋ ਜਾਏ। ਅਸੀਂ ਪਛਾਣ ਲਈਏ ਕਿ ਸਾਡੇ ਅੰਦਰ ਉਸੇ ਅਕਾਲ ਪੁਰਖ ਦੀ ਜੋਤ ਹੈ ਜਿਹੜੀ ਕਿਸੇ ਬ੍ਰਾਹਮਣ 'ਚ ਹੈ, ਕਿਸੇ ਕਿਸੇ ਖੱਤਰੀ 'ਚ ਹੈ। ਸਾਰੀ ਮਨੁੱਖਤਾ ਦੇ ਵਿੱਚ ਇੱਕੋ ਹੀ ਜੋਤ ਹੈ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਕੈ ਚਾਨਣ ਸਭ ਮਹਿ ਚਾਨਣ ਹੋਏ। ਜਿਸ ਵੇਲੇ ਉਸ ਅਕਾਲ ਪੁਰਖ ਦੇ ਨਾਲ ਸਾਡੀ ਜੋਤ ਮਿਲ ਗਈ, ਉਹਦੇ ਨਾਲ ਮਿਲਾਪ ਹੋ ਗਿਆ ਤੇ ਖਤਮ ਹੋ ਗਿਆ। ਬਦ ਮਰੇ ਤਾਂ ਜਾਤ ਜਾਏ। ਇਹ ਹੈ ਤਰੀਕਾ ਇੱਥੋਂ ਨਿਕਲਣ ਦਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਪਛਾਣੀਏ ਅਸੀਂ ਉਸ ਅਕਾਲ ਪੁਰਖ ਦੀ ਜੋਤ ਆ, ਸਾਰੇ ਉਹਦੀ ਜੋਤ ਆ, ਫਿਰ ਸਾਰੇ ਇੱਕੋ ਜਿਹੇ ਆ, ਸਾਰੇ ਮਨੁੱਖ ਆ। ਸਾਡੀ ਜਾਤ ਮਨੁੱਖਤਾ ਹੈ, ਸਾਡਾ ਧਰਮ ਮਨੁੱਖਤਾ ਹੈ, ਸਾਡੀ ਕੌਮ ਮਨੁੱਖਤਾ ਹੈ ਪਹਿਲਾਂ।
ਅੱਜ ਦਾ ਦੂਸਰਾ ਪ੍ਰਮਾਣ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਪੰਜਵੇਂ ਨਾਨਕ ਸਾਨੂੰ ਬਖਸ਼ਿਸ਼ ਕਰਦੇ ਸਮਝਾਉਂਦੇ ਨੇ ਕਿ ਭਾਈ ਜਿਹੜੇ ਭਗਤ ਸਾਹਿਬਾਨ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ, ਉਹਨਾਂ ਤੇ ਆਪਣਾ ਜਾਤ ਦੇ ਬੰਧਨ ਤੋੜੇ ਨਾ। ਕਿਵੇਂ ਤੋੜੀ? ਉਹਨਾਂ ਤੋਂ ਸਿੱਖਿਆ ਲੈ ਲਓ। ਸਾਧ ਸੰਗ ਨਾਨਕ ਬੁੱਧ ਪਾਈ, ਹਰ ਕੀਰਤਨ ਆਧਾਰੋ। ਨਾਮਦੇਉ ਤਰਲੋਚਨ ਕਬੀਰ ਦਾਸਰੋ, ਮੁਕਤ ਭਇਓ ਚਮਿਆਰੋ। ਨਾਮਦੇਵ ਜੀ ਮੁਕਤ ਹੋ ਗਏ। ਸੰਸਾਰ ਦੇ ਲੋਕ ਛੀਪਾ ਕਹਿੰਦੇ ਸੀ। ਐਡੀ ਉੱਚੀ ਅਵਸਥਾ ਪਾਈ, ਗੁਰੂ ਗ੍ਰੰਥ ਸਾਹਿਬ 'ਚ ਬਾਣੀ ਦਰਜ ਕੀਤੀ ਗਈ। ਭਗਤ ਤਰਲੋਚਨ ਜੀ ਬ੍ਰਾਹਮਣ ਕੁਲ ਦੇ ਵਿੱਚੋਂ ਸਨ। ਉਹਨਾਂ ਨੇ ਆਪਣਾ ਉੱਚੀ ਜਾਤ ਹੋਣ ਦਾ ਹੰਕਾਰ ਖਤਮ ਕਰ ਲਿਆ, ਗੁਰੂ ਨਾਨਕ ਦੇ ਘਰ ਤੇ ਪ੍ਰਵਾਨ ਹੋ ਗਏ। ਕਬੀਰ ਜੀ ਜੁਲਾਹੇ ਕਹਾਉਂਦੇ ਸਨ, ਉਹਨਾਂ ਦਾ ਕੰਮ ਸੀ ਕੱਪੜੇ ਬੁਣਨਾ। ਬ੍ਰਾਹਮਣ ਨੇ ਕਿਹਾ, ਤੂੰ ਨੀਚ ਜਾਤ ਹੈ, ਛੋਟੀ ਜਾਤ ਹੈ, ਤੂੰ ਕੱਪੜੇ ਬੁਣਨ ਦਾ ਕੰਮ ਕਰਦਾ। ਏਡੀ ਵੱਡੀ ਕਿਰਤ ਕਰਨ ਵਾਲੇ ਉਹਨਾਂ ਨੂੰ ਛੋਟੀ ਜਾਤ ਦਾ ਬਣਾ ਦਿੱਤਾ। ਇਹ ਸਾਰੇ ਉਸ ਅਕਾਲ ਪੁਰਖ ਦੇ ਦਾਸ ਬਣ ਗਏ, ਦਾਸ ਰੋ। ਤੇ ਜਿਸ ਵੇਲੇ ਬਣ ਗਏ ਨਾ ਤੇ ਮੁਕਤ ਹੋ ਗਏ, ਮੁਕਤ ਭਇਓ ਚਮਿਆਰੋ। ਭਗਤ ਰਵਿਦਾਸ ਜੀ, ਜਿਨ੍ਹਾਂ ਨੂੰ ਚਮਿਆਰ ਕੁਲ ਚੋਂ ਕਿਹਾ ਜਾਂਦਾ ਸੀ, ਜਿਨ੍ਹਾਂ ਦਾ ਕੰਮ ਸੀ ਮਰੇ ਹੋਏ ਡੰਗਰ ਇਕੱਠੇ ਕਰਕੇ ਉਹਨਾਂ ਦੀ ਖੱਲ ਲਾਹੁਣੀ, ਉਹਨਾਂ ਦੀ ਸੰਭਾਲ ਕਰਨੀ, ਇਸ ਕਰਕੇ ਚਮਿਆਰ ਕੁਲ ਕਿਹਾ ਜਾਂਦਾ ਸੀ। ਇਹ ਸਾਰੇ ਮੁਕਤ ਹੋ ਗਏ। ਕਿਵੇਂ ਮੁਕਤ ਹੋ ਗਏ? ਕਿਵੇਂ ਅਵਸਥਾ ਪਾਈ? ਸਾਧ ਸੰਗ ਨਾਨਕ ਬੁੱਧ ਪਾਈ। ਸਤ ਸੰਗਤ ਦੀ ਵਜ੍ਹਾ ਕਰਕੇ, ਸਤ ਸੰਗਤ ਚੋਂ ਆ ਕੇ ਉੱਚੀ ਬੁੱਧੀ ਪ੍ਰਾਪਤ ਕਰ ਲਈ, ਉੱਚੀ ਸੋਝੀ ਪ੍ਰਾਪਤ ਕਰ ਲਈ। ਤੇ ਫਿਰ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਚ ਲੱਗ ਗਏ, ਹਰ ਕੀਰਤਨ ਆਧਾਰੋ। ਬਾਕੀ ਸਭ ਛੱਡ ਕੇ, ਭਰਮ ਜਾਲ ਤੋੜ ਕੇ ਉਹਨਾਂ ਨੇ ਆਪਣੇ ਜੀਵਨ ਦਾ ਆਧਾਰ ਬਣਾ ਲਿਆ ਕਿ ਇੱਕ ਅਕਾਲ ਪੁਰਖ ਵਾਹਿਗੁਰੂ ਹੈ, ਉਹਦੀ ਸਿਫਤ ਸਲਾਹ ਕਰਨੀ ਹੈ, ਬਸ ਉਹਦੀ ਵਡਿਆਈ ਕਰਨੀ, ਉਹਦੇ ਗੁਣ ਗਾਣੇ ਨੇ। ਆ ਬ੍ਰਾਹਮਣ ਦੇ ਨਹੀਂ, ਬ੍ਰਾਹਮਣ ਦੀ ਗੁਲਾਮੀ ਨਹੀਂ ਕਬੂਲ ਕਰਨੀ, ਉਸ ਅਕਾਲ ਪੁਰਖ ਦਾ ਬਣ ਜਾਣਾ। ਤਾਂ ਕਰਕੇ ਮੁਕਤ ਹੋ ਗਏ। ਇਹ ਤਰੀਕਾ ਹੈ ਜੋ ਤਰੀਕਾ ਭਗਤ ਨਾਮਦੇਵ ਜੀ ਨੇ, ਕਬੀਰ ਜੀ ਨੇ, ਰਵਿਦਾਸ ਜੀ ਨੇ, ਇੱਥੋਂ ਤੱਕ ਕਿ ਭਗਤ ਤਰਲੋਚਨ ਜੀ, ਭਾਵੇਂ ਇੱਥੇ ਨਾਂ ਇਸ ਕਰਕੇ ਵਰਤਿਆ ਕਿਉਂਕਿ ਬ੍ਰਾਹਮਣ ਕੁਲ ਚੋਂ ਸਨ, ਲੇਕਿਨ ਸਮਦਰਸੀ ਹੋ ਗਏ, ਉਹ ਬੁੱਧੀ ਨਾਲ ਨਾਸ ਹੋ ਗਈ। ਆਖਰੀ ਭਾਗ ਹੈ, ਕੱਲ੍ਹ ਦਾ ਦਿਨ ਹੋਰ ਵਿਚਾਰਾਂਗੇ, ਉਹਦੇ ਬਾਅਦ ਸਮਾਪਤੀ ਕਰਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।